ਉਹ ਕੈਸੇ ਹੋ ਭਾਜੀ, ਕੀ ਹਾਲ ਚਾਲ ਆ? ਕਿਵੇਂ ਲੱਗੀ ਮੇਰੀ ਪਗੜੀ ਤੇ ਮੇਰੀਆਂ ਮੁੱਛਾਂ? ਹੋਰ ਦੱਸੋ, ਸਭ ਠੀਕ ਠਾਕ ਆ? ਉਹ ਮੈਂ ਵਿਹਲਾ ਬੈਠਾ ਸੀ, ਮੈਂ ਕਿਹਾ ਚੱਲ ਵੀਡੀਓ ਹੀ ਬਣਾ ਲਈਏ, ਆਪਣੀ ਪਗੜੀ ਤੇ ਮੁੱਛਾਂ ਦਾ ਕਮਾਲ ਹੀ ਦਿਖਾ ਦਈਏ। ਹੋਰ ਸੁਣਾਓ, ਘਰ ਪਰਿਵਾਰ ਸਭ ਠੀਕ ਆ? ਮੈਂ ਤੁਹਾਡਾ ਆਪਣਾ ਖੱਡੂ ਸਿੰਘ। ਕੀ ਤੁਸੀਂ ਮੈਨੂੰ ਜਾਣਦੇ ਆ? ਨਹੀਂ ਜਾਣਦੇ। ਕਿਉਂ ਦੇਖਿਆ ਮੁੱਛਾਂ ਘੁੰਮਦੀਆਂ ਫਿਰ ਆਈਆਂ, ਫਿਰ ਤੁਸੀਂ ਵੀ ਇਹ ਜਾਦੂ ਕਰ ਸਕਦੇ ਆ, ਬਸ ਤੁਹਾਨੂੰ ਪ੍ਰੋਪਰ ਪ੍ਰੈਕਟਿਸ ਦੀ ਲੋੜ ਆ। ਹਾਂ, ਕਿਉਂ ਮੰਨਦੇ ਹੋ ਮੇਰੀਆਂ ਮੁੱਛਾਂ ਨੂੰ? ਦਿੰਦੀਆਂ ਨਾ ਮਰੋੜੇ, ਟੱਪਦੀਆਂ ਨਾ। ਆ ਹਾਂ ਹਾਂ ਹਾਂ, ਕਿਆ ਬਾਤ ਹੈ। ਹੱਸਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵੀਡੀਓ ਚੰਗੀ ਲੱਗੀ, ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਤੇ ਮੈਨੂੰ ਸਪੋਰਟ ਜ਼ਰੂਰ ਕਰਨਾ, ਤਾਂ ਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਨਾਲ ਪੇਸ਼ ਕਰਦਾ ਰਹਾਂ। ਤੇ ਅੱਜ ਤੋਂ ਮੈਂ ਬਲੌਗ ਸਟਾਰਟ ਕਰਨ ਜਾ ਰਿਹਾ ਹਾਂ, ਤਾਂ ਮੈਨੂੰ ਸਪੋਰਟ ਕਰੋ, ਲਾਈਕ ਕਰੋ ਤੇ ਮੇਰੀਆਂ ਮੁੱਛਾਂ ਦਾ ਕਮਾਲ ਦੇਖੋ ਫਿਰ।